ਬੜੀ ਹੈਰਾਨੀ ਵੀ ਹੈ ਇਸ ਗੱਲ ਦੀ ਕਿ ਕਿਹੋ ਜਿਹੇ ਟਵੀਟ ਕੀਤੇ ਜਾ ਰਹੇ ਨੇ, ਕਿਹੋ ਜਿਹੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ। ਇਹ ਪਾਣੀ ਦੇਣ ਦੀ ਗੱਲ ਕਿੱਥੋਂ ਸ਼ੁਰੂ ਹੋਈ, ਕਿਹਨੇ ਕੀਤੀ ਹੈ, ਐਸ ਵਾਈ ਐਲ ਕਿੱਥੋਂ ਚੱਲੀ ਹੈ, ਇਹ ਸਾਰੀ ਦੁਨੀਆ ਜਾਣਦੀ ਹੈ। ਕਿਤੇ ਕੋਈ ਚਾਂਦੀ ਦੀ ਕਹੀ ਲੈ ਕੇ ਖੜ੍ਹ ਗਿਆ ਸੀ, ਕਿਸੇ ਨੇ ਜ਼ਮੀਨ ਐਕਵਾਇਰ ਕਰ ਲਈ ਤੀ। ਇਹ ਸਾਰਾ ਕੁਝ ਇਹਨਾਂ ਲੋਕਾਂ ਦੇ ਇਕੱਠਾ ਕੀਤਾ ਹੈ। ਬਾਕੀ ਐਸ ਵਾਈ ਐਲ ਦਾ ਮੁੱਦਾ ਕੋਈ ਅੱਜ ਦਾ ਮੁੱਦਾ ਨਹੀਂ ਹੈ, ਇਹ ਉੱਨੀ ਸੌ ਬਿਆਸੀ ਤੋਂ ਚੱਲਿਆ, ਚੁਤਾਲੀ ਸਾਲ ਹੋ ਗਏ ਇਹਨਾਂ ਨੂੰ। ਚੁਤਾਲੀ ਸਾਲ ਤੋਂ ਇਹ ਮੁੱਦਾ ਲਟਕ ਰਿਹਾ ਹੈ ਅਤੇ ਇਸ ਦੀ ਮੁੱਦੇ ਨੂੰ ਸੁਲਝਾਉਣ ਦੇ ਲਈ ਮੈਂ ਇਹ ਕਹਿ ਸਕਦਾ ਕਿਸੇ ਨੇ ਕੋਸ਼ਿਸ਼ ਨਹੀਂ ਕੀਤੀ, ਬਲਕਿ ਮੁੱਦਾ ਉਲਝਾ ਕੇ ਰੱਖਣ ਦੀ ਕੋਸ਼ਿਸ਼ ਕੀਤੀ ਹੈ। ਹੁਣ ਪਿੱਛੇ ਤਿੰਨੇ ਜਗ੍ਹਾ, ਪੰਜਾਬ ਦੇ ਵਿੱਚ ਵੀ, ਹਰਿਆਣੇ ਦੇ ਵਿੱਚ ਵੀ ਅਤੇ ਦਿੱਲੀ ਦੇ ਵਿੱਚ ਵੀ ਇਹਨਾਂ ਦੀ ਬੀਜੇਪੀ ਦੀ ਸਰਕਾਰ ਰਹੀ ਹੈ। ਅਕਾਲੀ ਦਲ ਉਹਦੇ ਵਿੱਚ ਭਾਈਵਾਲ ਰਿਹਾ। ਉਦੋਂ ਨਾ ਇਹਨਾਂ ਨੇ ਮੁੱਦਾ ਸੁਲਝਾਉਣ ਦੀ ਗੱਲ ਕੀਤੀ। ਸਾਡਾ ਤਾਂ ਪਹਿਲੇ ਦਿਨ ਤੋਂ ਬੜਾ ਸਪਸ਼ਟ ਸਟੈਂਡ ਹੈ ਕਿ ਜਦੋਂ ਪਾਣੀ ਹੀ ਨਹੀਂ ਤਾਂ ਨਹਿਰ ਦਾ ਕੁਛ ਮਤਲਬ ਨਹੀਂ। ਅਸੀਂ ਤਾਂ ਇਸ ਗੱਲ 'ਤੇ ਪਹਿਰਾ ਦਿੱਤਾ ਹੈ। ਔਰ ਜਿਹੜੇ ਪਾਣੀ ਦੀ ਬੂੰਦ ਦੀ ਗੱਲ ਕਰਦੇ ਹਾਂ, ਅਸੀਂ ਤਾਂ ਪਾਣੀਆਂ ਦੀ ਰਖਵਾਲੀ ਇਸ ਤਰ੍ਹਾਂ ਜਾ ਕੇ ਕੀਤੀ ਹੈ ਜਿਵੇਂ ਕੋਈ ਆਪਦੇ ਖੇਤ ਦੇ ਪਾਣੀ ਦੀ ਰਖਵਾਲੀ ਕਰਦਾ। ਹੁਣ ਪਿੱਛੇ ਜਦੋਂ ਹਰਿਆਣੇ ਦੇ ਸਰਕਾਰ ਹੈ ਜਿਹੜੀ ਕੇਂਦਰ ਸਰਕਾਰ ਦੀ ਜ਼ੋਰ 'ਤੇ ਪਾਣੀ ਪੰਜਾਬ ਦਾ ਖੋਹਣਾ ਚਾਹੁੰਦੀ ਸੀ, ਜਦ ਕਿ ਸਾਰੇ ਦੁਨੀਆ ਜਾਣਦੀ ਸੀ ਕਿ ਹਰਿਆਣਾ ਆਪਣਾ ਪਾਣੀ ਯੂਟੀਲਾਈਜ਼ ਕਰ ਚੁੱਕਿਆ, ਪਰ ਧੱਕੇ ਨਾਲ ਪਾਣੀ ਲੈ ਕੇ ਜਾਣ ਦੀ ਕੋਸ਼ਿਸ਼ ਕਰ ਰਹੇ ਸੀ। ਅਤੇ ਉੱਥੇ ਪਹਿਰਾ ਕਿਹਨੇ ਦਿੱਤਾ? ਉੱਥੇ ਕੌਣ ਜਾ ਕੇ ਬੈਠਿਆ? ਉੱਥੇ ਆਮ ਆਦਮੀ ਪਾਰਟੀ ਦੀ ਸਰਕਾਰ ਜਾ ਕੇ ਬੈਠੀ। ਉੱਥੇ ਕੋਈ ਆਇਆ ਸਾਡੇ ਨਾਲ ਇਹਨਾਂ ਚੋਂ? ਇਹ ਐਵੇਂ ਗੱਲਾਂ ਮਾਰ ਕੇ ਜਿਉਂਦੇ ਸ਼ਹੀਦ ਬਣਨਾ ਚਾਹੁੰਦੇ ਆ। ਨਾ ਸਾਡੇ ਕੋਲੇ ਪਾਣੀ ਹੈ, ਨਾ ਕੋਈ ਪਾਣੀ ਅਸੀਂ ਦੇਣਾ, ਕਿਉਂਕਿ ਪਾਣੀ ਹੈ ਹੀ ਨਹੀਂ। ਚੁਤਾਲੀ ਸਾਲ ਦੇ ਵਿੱਚ ਹਾਲਾਤ ਬੜੇ ਬਦਲ ਗਏ। ਪਾਣੀ ਦੀ ਅਸੈਸਮੈਂਟ ਹੋਣੀ ਚਾਹੀਦੀ ਹੈ, ਪਾਣੀ ਦੀ ਅਸੈਸਮੈਂਟ 'ਚ ਪਾਣੀ ਤੇ ਪਹਿਲਾਂ ਹੀ ਘੱਟ ਗਿਆ। ਸੋ ਇਸ ਕਰਕੇ ਇਹ ਗੱਲਾਂ ਕੋਈ ਮਾਇਨੇ ਨਹੀਂ ਰੱਖਦੀਆਂ। ਐਸ ਵਾਈ ਐਲ ਦਾ ਮੁੱਦਾ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਬੜਾ ਸਪਸ਼ਟ ਕਿਹਾ ਕਿ ਐਸ ਵਾਈ ਐਲ ਨਹੀਂ, ਹੁਣ ਵਾਈ ਐਸ ਐਲ ਹੈ। ਯਮੁਨਾ ਦੇ ਵਿੱਚ ਸਾਡੇ ਪਾਣੀ ਦਾ ਹਿੱਸਾ ਸੀ, ਉਹਦੀ ਗੱਲ ਕਿਉਂ ਨਹੀਂ ਕੀਤੀ ਜਾ ਰਹੀ? ਯਮੁਨਾ ਦੇ ਨਾਲ ਜੋ ਸਮਝੌਤਾ ਸੀ ਉਹ ਪੰਜਾਬ ਦਾ ਸੀ। ਉੱਨੀ ਸੌ ਛਿਆਹਠ ਦੇ ਵਿੱਚ ਹਰਿਆਣਾ ਬਣ ਗਿਆ ਅਤੇ ਪੰਜਾਬ ਦਾ ਪਾਣੀ ਕੱਟਤਾ ਉਹ 'ਚੋਂ। ਸੋ ਇਸ ਕਰਕੇ ਇਹ ਲੋਕ ਮਤਲਬ ਲੋਕਾਂ ਨੂੰ ਗੁੰਮਰਾਹ ਕਰਨ ਦੀਆਂ ਗੱਲਾਂ ਨੇ, ਹੋਰ ਕੋਈ ਮਾਮਲਾ ਨਹੀਂ ਹੈ। ਅਸੀਂ ਪੰਜਾਬ ਦੇ ਹੱਕਾਂ ਦੇ ਪਹਿਰੇਦਾਰ ਹੈਗੇ ਹਾਂ, ਲੋਕਾਂ ਨੇ ਸਾਨੂੰ ਇਹ ਫਤਵਾ ਦਿੱਤਾ, ਅਸੀਂ ਪੈਰਵੀ ਕਰ ਰਹੇ ਹਾਂ। ਅਤੇ ਬਾਕੀ ਜਿਹੜੀ ਗੱਲ ਕੱਲ੍ਹ ਦੀ ਹੋਈ ਹੈ, ਹੁਣ ਕੱਲ੍ਹ ਕਿਸ ਗੱਲ ਨੂੰ ਕਹਿੰਦੇ ਨੇ ਜੀ ਇਹ ਵੀ ਅਸੀਂ ਇੱਥੇ ਪਾਣੀ ਦੇਣ ਦੀ ਗੱਲ ਕੀਤੀ ਹੈ? ਰਾਵੀ ਬਿਆਸ ਟ੍ਰਿਬਿਊਨਲ ਆਇਆ, ਰਾਵੀ ਬਿਆਸ ਟ੍ਰਿਬਿਊਨਲ ਹਰਿਆਣੇ ਵਾਲਿਆਂ ਨੇ ਕਿਹਾ ਹੈ ਕਿ ਉੱਥੇ ਪੰਜਾਬ ਦੇ ਵਿੱਚ ਚੱਲਣਾ। ਹੁਣ ਹਿੰਦੁਸਤਾਨ ਦੇ ਵਿੱਚ ਕਿਸੇ ਨੂੰ ਆਉਣ ਤੋਂ ਰੋਕ ਸਕਦੇ ਹਾਂ ਅਸੀਂ? ਉਹ ਆ ਗਏ ਉੱਥੇ, ਤੇ ਜੇ ਸਾਡੇ ਅਧਿਕਾਰੀ ਉੱਥੇ ਗਏ ਨੇ, ਸਾਡੇ ਅਧਿਕਾਰੀਆਂ ਤੇ ਹਰਿਆਣਾ ਸਰਕਾਰ ਦੇ ਅਧਿਕਾਰੀਆਂ ਨੇ ਇਤਰਾਜ਼ ਕੀਤਾ ਵੀ ਰਾਵੀ ਬਿਆਸ ਟ੍ਰਿਬਿਊਨਲ ਨੂੰ ਲੈ ਕੇ ਅਸੀਂ ਆਏ ਹਾਂ ਤੇ ਤੁਸੀਂ ਕਿਉਂ ਆਏ ਹੋ? ਇਤਰਾਜ਼ ਉਹ ਕਰਦੇ ਨੇ ਤੇ ਇੱਧਰੋਂ ਸਾਡੇ ਵਾਲੇ ਇਤਰਾਜ਼ ਕਰੀ ਜਾਂਦੇ ਨੇ। ਸੋ ਉੱਥੇ ਗਏ ਆ, ਉੱਥੇ ਕੋਈ ਕਿਸਾਨ ਯੂਨੀਅਨ ਦੇ ਲੋਕ ਪਤਾ ਨਹੀਂ ਕੌਣ ਸੀ ਵਿਰੋਧੀ, ਉਹ ਇਕੱਠੇ ਹੋ ਗਏ, ਪਰ ਸਾਡੀ ਅਪਰੋਚ ਪੋਜ਼ੀਟਿਵ ਹੈ। ਸਾਨੇ ਮਾਨਨੀय ਸੁਪਰੀਮ ਕੋਰਟ ਨੇ ਆਦੇਸ਼ ਦਿੱਤਾ ਸੀ ਇਕੱਠੇ ਹੋਣ ਦਾ, ਅਸੀਂ ਇਕੱਠੇ ਹੋ ਕੇ ਮੀਟਿੰਗ ਵੀ ਕੀਤੀ ਹੈ। ਹੁਣ ਉਸ ਮੀਟਿੰਗ ਨੂੰ ਕਹੀ ਜਾਂਦੇ ਨੇ ਮੀਟਿੰਗ ਕਿਉਂ ਕੀਤੀ? ਅਸੀਂ ਸੁਪਰੀਮ ਕੋਰਟ ਦੇ ਹੁਕਮਾਂ ਦੇ ਮੁਤਾਬਕ ਮੀਟਿੰਗ ਕੀਤੀ ਹੈ, ਉਹ ਜਿਹੜੀ ਪਿੱਛੇ ਆ ਪੰਜ ਸੱਤ ਦਿਨ ਪਹਿਲਾਂ ਹੋਈ ਹੈ। ਉਹ 'ਚ ਹਰਿਆਣਾ ਦੇ ਮੁੱਖ ਮੰਤਰੀ ਦੀ, ਪੰਜਾਬ ਦੇ ਮੁੱਖ ਮੰਤਰੀ ਦੀ, ਦੋਨੇ ਅਸੀਂ ਇਰੀਗੇਸ਼ਨ ਮਿਨਿਸਟਰ ਮੈਂ ਤੇ ਹਰਿਆਣੇ ਦੇ ਸੀ ਹੈਗੇ ਉੱਥੇ। ਸੋ ਅਸੀਂ ਆਪਦੇ ਪੰਜਾਬ ਦੇ ਪਾਣੀਆਂ ਦੀ ਰਾਖੀ ਕਰਨੀ ਜਾਣਦੇ ਹਾਂ, ਪੰਜਾਬ ਦੇ ਪਾਣੀਆਂ ਦੀ ਰਾਖੀ ਕਰ ਰਹੇ ਹਾਂ। ਇੱਕ ਬੂੰਦ ਵੀ ਪਾਣੀ ਸਾਡੇ ਕੋਲ ਹੈ ਨਹੀਂ, ਪਾਣੀ ਸਾਡੇ ਕੋਲ ਹੈ ਨਹੀਂ, ਇਸ ਲਈ ਕੋਈ ਪਾਣੀ ਜਾਣ ਦਾ ਕੁਛ ਮਤਲਬ ਨਹੀਂ ਹੈ। ਬਾਕੀ ਇਹ ਮੈਂ ਕਹਿੰਦਾ ਰਾਜਨੀਤਿਕ ਗੱਲਾਂ ਨਹੀਂ ਨਹੀਂ ਹੋਣੀਆਂ ਚਾਹੀਦੀਆਂ, ਕਿਉਂਕਿ ਬੜਾ ਸੰਵੇਦਨਸ਼ੀਲ ਮੁੱਦਾ ਇਹ। ਸੋ ਇਹ ਟੋਟਲੀ ਗੱਲ ਇਹਨਾਂ ਦੀ ਗਲਤ ਹੈ।